ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਆਪ ਸਭ ਦਾ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ। ਜੀ ਹਾਂ, ਵੀਹ ਸੌ ਚੌਵੀ ਆ ਹੀ ਗਿਆ, ਬਸ ਆ ਹੀ ਗਿਆ ਸਮਝੋ, ਹਨਾ? ਤੇ ਵੀਹ ਸੌ ਚੌਵੀ ਬਹੁਤ ਹੀ ਅੱਛਾ ਜਾਵੇ ਹਰ ਕਿਸੇ ਲਈ, ਹਰ ਕਿਸੇ ਲਈ ਅੱਛਾ ਜਾਵੇ। ਕਿਉਂਕਿ ਕਿਉਂ ਅੱਛਾ ਜਾਵੇ? ਕਿਉਂਕਿ ਹਰ ਇਨਸਾਨ ਪਰਮਾਤਮਾ ਨੇ ਬਹੁਤ ਹੀ ਵਧੀਆ ਬਣਾਏ ਆ, ਪਰ ਹਰ ਕਿਸੇ ਨੂੰ ਇੱਕੋ ਜਿਹਾ ਕੋਈ ਨਹੀਂ ਬਣਾਇਆ। ਦੁਨੀਆ ਭਾਵੇਂ ਇੱਕੋ ਜਿਹੀ ਆ, ਬਿਲਕੁਲ ਇਹ ਧਰਤੀ ਇੱਕ ਹੈ, ਇਸ ਨੂੰ ਅਸੀਂ ਕੈਨੇਡਾ, ਅਮਰੀਕਾ, ਕੀ ਨਾਮ ਦੇਤਾ, ਇੰਡੀਆ, ਹਨਾ, ਪਾਕਿਸਤਾਨ, ਜੋ ਵੀ ਨਾਮ ਦੇਤਾ, ਤੇ ਪਰ ਕੀ ਹੋਇਆ, ਹਰ ਜਗ੍ਹਾ ਦਾ ਆਪਣਾ ਔਰਾ ਹੈ, ਹਰ ਕਿਸੇ ਦੀ ਆਪਣੀ ਕਿਸਮਤ ਹੈ, ਹਰ ਕੋਈ ਆਪਣੇ ਕਿਸਮਤ ਕਰਮ ਲੈ ਕੇ ਇਸ ਦੁਨੀਆ ਵਿੱਚ ਕਠਪੁਤਲੀ ਦੀ ਤਰ੍ਹਾਂ ਆਪਣਾ ਜ਼ਿੰਦਗੀ ਬਤੀਤ ਕਰਦਾ। ਪਰ ਅਸੀਂ ਇੱਕ ਦੂਜੇ ਦੀ ਰੀਸ ਬਹੁਤ ਕਰਦੇ ਹਾਂ, ਇਹ ਸਾਡੀ ਆਦਤ ਆ, ਇਨਸਾਨ ਦੀ ਆਦਤ ਆ। ਪਰ ਆਪਾਂ ਅੱਜ ਮਕਰ ਰਾਸ਼ੀ ਵਾਲਿਆਂ ਦੀ ਗੱਲ ਕਰਨੀ ਹੈ। ਆਪਾਂ ਪਹਿਲਾਂ ਦੱਸ ਦਈਏ ਤੁਹਾਨੂੰ ਕਿ ਮਕਰ ਰਾਸ਼ੀ ਵਾਲਿਆਂ ਵੀਹ ਸੌ ਚੌਵੀ ਚ ਕੀ ਕਰਨਾ, ਕੀ ਨਹੀਂ ਕਰਨਾ, ਥੋੜੇ ਜਿਹੇ ਆਪਾਂ ਪਰਹੇਜ਼ ਦੱਸਾਂਗੇ, ਬਾਕੀ ਹਰ ਰੋਜ਼ ਦੱਸਦੇ ਰਹਿੰਦੇ ਆ। ਲੱਕੀ ਕਲਰ ਦੱਸਾਂਗੇ, ਬਿਜ਼ਨਸ ਲਈ ਕਿੱਦਾਂ ਰਹਿਣ ਵਾਲਾ ਹੈ ਸਾਲ, ਕੰਮ ਕਾਰ ਲਈ ਕਿੱਦਾਂ ਰਹਿਣ ਵਾਲਾ ਹੈ, ਵਿਦਿਆਰਥੀਆਂ ਨੂੰ ਕੀ ਚੇਂਜ ਕਰਨਾ ਚਾਹੀਦਾ, ਕਿਸ ਤਰ੍ਹਾਂ ਤੁਹਾਡੇ ਲਗਨ ਦੇ ਮਾਲਕ ਦੀ ਪਾਵਰ ਵਧੇਗੀ। ਬਸ ਇਹ ਚੀਜ਼ਾਂ ਤੁਹਾਨੂੰ ਥੋੜੀਆਂ ਜਿਹੀਆਂ ਐਡਵਾਈਸ ਦੇਣੀਆਂ ਨੇ। ਨਮਰੋਲੋਜੀ ਦੇ ਹਿਸਾਬ ਦੇ ਨਾਲ ਕਿੱਦਾਂ ਰਹੇਗਾ, ਇਸ ਬਾਰੇ ਵੀ ਦੱਸਾਂਗੇ, ਹਨਾ? ਸਭ ਤੋਂ ਪਹਿਲੀ ਗੱਲ ਤਾਂ ਮਕਰ ਰਾਸ਼ੀ ਦੀ ਇਹ ਕਰੀਏ ਕਿ ਸ਼ਨੀ ਇਹਦਾ ਮਾਲਕ ਹੈ। ਹੁਣ ਲੌਜੀਕ ਨਾਲ ਸੁਣਿਓ, ਸ਼ਨੀ ਮਕਰ ਰਾਸ਼ੀ ਦਾ ਮਾਲਕ ਹੈ। ਮਾਲਕ ਮੀਨਸ ਹਰ ਲਗਨ, ਹਰ ਰਾਸ਼ੀ ਦਾ ਕੋਈ ਨਾ ਕੋਈ ਕੰਟਰੋਲਰ ਹੈ। ਦੁਨੀਆਦਾਰੀ ਨੂੰ ਵੀ ਤਾਂ ਕੋਈ ਕੰਟਰੋਲ ਕਰ ਹੀ ਰਿਹਾ, ਇਸ ਗ੍ਰਹਿ ਦੀ ਪਾਵਰ ਵੀ ਕਿਤੇ ਨਾ ਕਿਤੇ ਪਹੁੰਚਦੀ ਆ। ਆਪਾਂ ਵੀ ਤੇ ਆਪਣੀ ਐਨਰਜੀ ਹਰ ਕੋਈ ਪਰਮਾਤਮਾ ਉੱਪਰ ਨੂੰ ਦੇਖ ਕੇ, ਉੱਪਰ ਕਿੱਥੇ ਐਗਜ਼ੈਕਟ ਚੀਜ਼ ਤੇ ਉਹ ਹੈ ਇਹ ਤੇ ਪਤਾ ਨਹੀਂ ਸਾਨੂੰ, ਇਹ ਪਤਾ ਹੈ ਕਿ ਉਹ ਕਣ ਕਣ ਚ ਹੈ, ਇਹ ਪਤਾ ਹੈ ਇਹੋ ਜਿਹੀ ਕੋਈ ਜਗ੍ਹਾ ਨਹੀਂ ਹੈ ਜਿੱਥੇ ਉਹ ਨਹੀਂ ਹੈ, ਤੇ ਪਰ ਫਿਰ ਵੀ ਅਸੀਂ ਇੱਕ ਐਨਰਜੀ ਲੈਣ ਲਈ ਉੱਪਰ ਨੂੰ ਦੇਖਦੇ ਹਾਂ। ਉੱਪਰ ਕਿੱਥੇ ਕਿਵੇਂ ਦੇਖਦੇ ਹਾਂ ਕਿ ਉਹ ਉਹ ਜੋ ਪਾਵਰ ਹੈ, ਉਹ ਜੋ ਸ਼ਕਤੀ ਹੈ, ਉਹ ਜਿਸ ਦੇ ਉੱਤੇ ਅਸੀਂ ਸਾਰੀਆਂ ਡੋਰਾਂ ਸਿੱਟੀਆਂ ਹੁੰਦੀਆਂ ਨੇ, ਤੇ ਉਹਦੇ ਉਹਦੀ ਪਾਵਰ ਨਾਲ ਹੀ ਅਸੀਂ ਇਸ ਦੁਨੀਆ 'ਚ ਸੌਖੇ ਸਾਹ ਲੈ ਸਕਦੇ ਹਾਂ, ਹਨਾ? ਪਰ ਦੁਨੀਆਦਾਰੀ ਦੇ ਜੰਗਲ 'ਚ ਭੱਜਣਾ ਵੀ ਆਪ ਹੈ, ਤੁਰਨਾ ਵੀ ਆਪ ਹੈ, ਬੈਠਣਾ ਵੀ ਆਪ ਹੈ, ਕੁਝ ਕਰਨਾ ਵੀ ਆਪ ਹੈ। ਇਹ ਆਪ ਕਿਉਂ ਹੈ? ਕਿਉਂਕਿ ਅਸੀਂ ਕਿਉਂਕਿ ਅਸੀਂ ਆਪਣੀ ਹੀ ਬਣਾਈਆਂ ਚੀਜ਼ਾਂ ਦੇ ਲਈ ਜ਼ਿੰਮੇਵਾਰ ਆਪ ਆ। ਬਿਲਕੁਲ ਸ਼ਨੀ ਲੋਹੇ ਦਾ ਕਾਰਕ ਹਨਾ। ਹੁਣ ਜਿਨ੍ਹਾਂ ਦੀ ਰਾਸ਼ੀ ਦਾ ਮਾਲਕ ਹੈ ਦਾ ਮਤਲਬ ਇਹ ਥੋੜਾ ਕਿ ਸਾਰੇ ਸ਼ਨੀ ਦੇ ਹੀ ਕੰਮ ਕਰਨਗੇ, ਹਨਾ? ਹੁਣ ਸ਼ਨੀ ਮਕਰ ਰਾਸ਼ੀ ਦਾ ਮਾਲਕ ਹੈ ਤੇ ਦੂਜੇ ਖਾਨੇ ਦੇ ਮਾਲਕ ਤੇ ਆਉਂਦੀ ਹੈ ਕੁੰਭ ਰਾਸ਼ੀ। ਇਕੱਠੀਆਂ ਰਾਸ਼ੀਆਂ ਸਿਰਫ ਸ਼ਨੀ ਦੀਆਂ ਨੇ, ਬਾਕੀਆਂ ਦੀਆਂ ਰਾਸ਼ੀਆਂ ਇੱਧਰ ਉੱਧਰ ਨੇ। ਤਾਂ ਸ਼ਨੀ ਧਨ ਦਾ ਮਾਲਕ ਵੀ ਹੋਇਆ ਤੁਹਾਡੇ ਤੇ ਤੁਹਾਡੇ ਲਗਨ ਦਾ ਮਾਲਕ ਵੀ ਹੋਇਆ। ਦਸ ਨੰਬਰ ਦੀ ਰਾਸ਼ੀ ਹੈ ਤੇ ਟੋਟਲ ਬਣਦਾ ਇੱਕ ਨੰਬਰ। ਤੇ ਮਕਰ ਰਾਸ਼ੀ ਵਾਲਿਆਂ ਦੇ ਸਾਹਮਣੇ ਦੇਖਿਆ ਜਾਵੇ ਤਾਂ ਸੱਤਵੇਂ ਖਾਨੇ ਦਾ ਮਾਲਕ ਚੰਦਰਮਾ ਹੈ।
ਚੰਦਰਮਾ ਹੋਇਆ ਨਾ ਸੱਤਵੇਂ ਖਾਨੇ ਦਾ ਮਾਲਕ, ਤਾਂ ਕੀ ਹੋਇਆ? ਕਾਫੀ ਇਮੋਸ਼ਨਲ, ਦਿਮਾਗੀ ਟੈਨਸ਼ਨਾਂ ਚੱਕੀ ਫਿਰਦੇ ਨੇ ਇਹ ਮਕਰ ਰਾਸ਼ੀ ਵਾਲੇ। ਹਰ ਕਿਸੇ ਦੀ ਗੱਲ ਨੂੰ ਦਿਲ ਤੇ ਲਾਉਣ ਦੀ ਆਦਤ ਹੁੰਦੀ ਹੈ ਮਕਰ ਰਾਸ਼ੀ ਵਾਲਿਆਂ ਨੂੰ। ਝੂਲੇ ਦੀ ਤਰ੍ਹਾਂ ਜ਼ਿੰਦਗੀ ਚੱਲਦੀ। ਹੁਣ ਝੂਲਾ ਕਿਸ ਚੀਜ਼ ਦਾ? ਬੁੱਧ ਦਾ। ਕਿਉਂਕਿ ਸ਼ਨੀ ਕੀ ਹੈ? ਧਨ ਦਾ ਮਾਲਕ ਵੀ। ਤੇ ਸ਼ਨੀ ਕੀ ਹੈ? ਲੰਗੜਾ ਗ੍ਰਹਿ ਕਿਹਾ ਗਿਆ ਵੈਸੇ ਸ਼ਨੀ ਨੂੰ ਕਿ ਸਲੋ ਚੱਲਦਾ। ਸਲੋ ਚੱਲਦਾ ਮਤਲਬ ਚੌਂਤੀ ਛੱਤੀ ਸਾਲ ਤੋਂ ਬਾਅਦ ਹੀ ਸਕਸੈਸ ਮਿਲਦੀ ਆ, ਜਿਨ੍ਹਾਂ ਦਾ ਸ਼ਨੀ ਅੱਛਾ ਹੋਵੇ ਤੇ ਜਿਨ੍ਹਾਂ ਦੇ ਲਗਨ ਦਾ ਮਾਲਕ ਵਧੀਆ ਹੋਵੇ ਤੇ ਜਿਨ੍ਹਾਂ ਦੇ ਲਗਨ ਦੇ ਮਾਲਕ ਦੇ ਮਿੱਤਰ ਗ੍ਰਹਿਾਂ ਦੀ ਐਨਰਜੀ ਅੱਛੀ ਹੋਵੇ। ਹੁਣ ਮਿੱਤਰ ਕੌਣ ਨੇ, ਇਹ ਵੀ ਸੁਣ ਲਓ। ਮਕਰ ਰਾਸ਼ੀ ਵਾਲਿਆਂ ਦਾ ਬੁੱਧ ਮਿੱਤਰ ਹੈ। ਮਕਰ ਰਾਸ਼ੀ ਵਾਲਿਆਂ ਦੇ ਸ਼ਨੀ ਦਾ ਮਿੱਤਰ ਕੌਣ ਹੈ? ਬੁੱਧ। ਤੇ ਹੋਰ ਕੌਣ ਹੈ? ਸ਼ੁੱਕਰ। ਸ਼ੁੱਕਰ ਤੁਹਾਡੇ ਮਕਰ ਰਾਸ਼ੀ ਦੇ ਦਸਵੇਂ ਖਾਨੇ ਦਾ ਮਾਲਕ ਹੈ। ਤੇ ਦਸਵਾਂ ਖਾਨਾ ਕਿਸ ਚੀਜ਼ ਦਾ ਹੈ? ਸਰਕਾਰ ਦਾ। ਤਾਂ ਸਰਕਾਰੀ ਤੌਰ ਤੇ ਤਕਰੀਬਨ ਤਕਰੀਬਨ ਅੱਛੇ ਲੋਕਾਂ ਨਾਲ ਸੰਬੰਧ ਮਕਰ ਰਾਸ਼ੀ ਤੇ ਮਕਰ ਲਗਨ ਵਾਲਿਆਂ ਦਾ ਹੋ ਹੀ ਜਾਂਦਾ ਹੈ। ਕਾਫੀ ਇਮੋਸ਼ਨਲ, ਕਾਫੀ ਇਮੋਸ਼ਨਲ ਹੁੰਦੇ ਆਪਣੀ ਮਾਂ ਨੂੰ ਲੈ ਕੇ, ਕਿਉਂਕਿ ਚੰਦਰ ਮਾਲਕ ਹੈ ਨਾ ਸੱਤਵੇਂ ਖਾਨੇ ਦਾ। ਆਪਣੇ ਪਰਿਵਾਰ ਨੂੰ ਲੈ ਕੇ, ਆਪਣੇ ਬੱਚਿਆਂ ਨੂੰ ਲੈ ਕੇ ਕਾਫੀ ਇਮੋਸ਼ਨਲ ਰਹਿੰਦੇ ਆ। ਹੁਣ ਹੋਰ ਸ਼ੁੱਕਰ ਕਿਸ ਚੀਜ਼ ਦਾ ਮਾਲਕ ਹੈ? ਤੁਹਾਡੀ ਸੋਚ ਦਾ। ਮਤਲਬ ਮਕਰ ਲਗਨ ਤੇ ਮਕਰ ਰਾਸ਼ੀ ਦੀ ਸੋਚ ਦਾ ਮਾਲਕ ਵੀ ਸ਼ੁੱਕਰ ਹੈ। ਹੁਣ ਮੇਰੀ ਸੋਚ ਤੇ ਕੀ ਪ੍ਰਭਾਵ ਪੈਂਦਾ ਹੈ, ਇਹ ਤੇ ਮੈਨੂੰ ਹੀ ਪਤਾ ਨਾ, ਤੇ ਮੈਂ ਉਸ ਚੀਜ਼ ਨੂੰ ਵੀ ਸਹੀ ਕਰਨਾ। ਤਾਂ ਜਾਣੋ ਤੁਹਾਡਾ ਸ਼ੁੱਕਰ ਕਿਸ ਜਗ੍ਹਾ ਤੇ ਬੈਠਾ ਹੈ, ਤਾਂ ਉਸਨੇ ਤੁਹਾਡੀ ਸੋਚ ਤੇ ਇਫੈਕਟ ਕਰਕੇ ਤੁਹਾਨੂੰ ਉਸ ਪਾਸੇ ਨੂੰ ਲੈ ਕੇ ਜਾਣਾ ਹੈ ਜਿਸ ਪਾਸੇ ਤੁਹਾਡੀ ਸੋਚ ਬਣਨੀ ਹੈ। ਤੁਹਾਡੀ ਸੋਚ ਤੇ ਇਫੈਕਟ ਕਰਕੇ ਕਰਮ ਸਥਾਨ ਨੂੰ ਲੈ ਕੇ ਜਾਣਾ। ਤੇ ਕਰਮ ਕੀ ਹੈ? ਸਾਡਾ ਕੰਮ, ਜੋ ਅਸੀਂ ਕੰਮਕਾਰ ਕਰਦੇ ਹਾਂ, ਤੇ ਉਹ ਕਿੱਥੇ ਆ? ਸਰਕਾਰ ਦੇ ਖਾਨੇ 'ਚ। ਤਾਂ ਕੀ ਹੋ ਗਿਆ? ਸਾਡੀ ਸੋਚ ਹੈ ਅੱਛੇ ਲੋਕਾਂ ਨਾਲ ਸੰਬੰਧ ਬਣਾਉਣਾ, ਪ੍ਰਤਿਸ਼ਠਾਵਾਨ ਲੋਕਾਂ ਦੀ ਮਦਦ ਨਾਲ ਆਪਣੇ ਰੁਕੇ ਹੋਏ ਕੰਮ ਕਰਾਉਣਾ। ਬੜੀ ਬੜੇ ਹੀ ਵਧੀਆ ਸੋਚ ਵਾਲੇ ਉਦੋਂ ਬਣਦੇ ਆ ਮਕਰ ਲਗਨ ਤੇ ਮਕਰ ਰਾਸ਼ੀ ਵਾਲੇ ਜੇ ਉਹਨਾਂ ਦਾ ਚੰਦਰ ਵੀ ਅੱਛਾ ਹੋ ਜਾਵੇ। ਨਹੀਂ ਤਾਂ ਇਮੋਸ਼ਨਲ ਹੋ ਕੇ ਬਹੁਤ ਲੋਕ ਇਹਨਾਂ ਦਾ ਬਹੁਤ ਫਾਇਦਾ ਲੈ ਜਾਂਦੇ ਆ। ਚਲੋ ਇੱਕ ਤਾਂ ਗੱਲ ਤਾਂ ਅੱਛੀ ਹੈ ਕਿ ਪਰਿਵਾਰ ਲਈ ਬੜੀ ਕੇਅਰਿੰਗ ਵਾਲੇ ਹੁੰਦੇ ਆ, ਬੜਾ ਬੜੀ ਚੰਗੀ ਤਰ੍ਹਾਂ ਨਾਲ ਰਿਸਪੈਕਟ ਕਰਨ ਵਾਲੇ ਹੁੰਦੇ ਆ। ਹੁਣ ਜਾਣੋ ਲੌਜੀਕਲੀ ਇਹ ਸਾਲ ਕਿਸ ਤਰ੍ਹਾਂ ਦਾ ਜਾਣਾ ਹੈ। ਤਾਂ ਸ਼ਨੀ ਤੁਹਾਡੇ ਲਗਨ ਦਾ ਮਾਲਕ, ਪੂਰਾ ਸਾਲ ਵੀਹ ਸੌ ਚੌਵੀ ਇਸਨੇ ਧਨ ਸਥਾਨ 'ਚ ਬੈਠਣਾ ਹੈ, ਬਿਲਕੁਲ ਚੇਂਜ ਨਹੀਂ ਹੋਣਾ। ਤਾਂ ਇਸ ਕਰਕੇ ਸ਼ਨੀ ਕਿਤੇ ਜਾ ਨਹੀਂ ਰਿਹਾ, ਧਨ ਸਥਾਨ 'ਚ ਬੈਠਾ ਹੈ। ਤਾਂ ਧਨ 'ਚ ਬੈਠੇ ਸ਼ਨੀ ਦੇ ਉਪਾਅ ਕਰਨੇ ਆ ਤੁਸੀਂ, ਤੇ ਸ਼ਨੀ ਨੇ ਤੁਹਾਨੂੰ ਪੈਸਾ ਦਿੰਦੇ ਰਹਿਣਾ। ਆਪਣੇ ਘਰ ਦੇ ਸ਼ੀਸ਼ੇ ਨਹੀਂ ਕੋਈ ਤੋੜਦਾ, ਪਰ ਜਦੋਂ ਜਦੋਂ ਸੂਰਜ ਇਸ ਤੋਂ ਲੰਘੇਗਾ, ਠੀਕ ਹੈ, ਹੁਣ ਸੂਰਜ ਚੱਲ ਰਿਹਾ ਧਨੂ 'ਚ, ਫਰਵਰੀ ਫਰਵਰੀ 'ਚ ਇੱਥੇ ਆਏਗਾ, ਸ਼ਨੀ ਤੋਂ ਕ੍ਰਾਸਿੰਗ ਕਰੇਗਾ, ਤਾਂ ਉਸ ਟਾਈਮ ਤੇ ਕਿਸੇ ਸਰਕਾਰੀ ਉਲਝੇਵੇਂ ਤੋਂ ਬਚਣਾ, ਕੋਰਟ ਕੇਸ ਤੋਂ ਬਚਣਾ, ਕਿਸੇ ਤਰ੍ਹਾਂ ਦੀ ਕੋਈ ਚਲਾਨ ਨਾ ਕੱਟਿਆ ਜਾਵੇ ਬਚਣਾ, ਸਰਕਾਰੀ ਕੋਈ ਕਹਿ ਸਕਦੇ ਐਫ ਆਈ ਆਰ ਨਾ ਹੋ ਜਾਏ ਕੋਈ, ਇਸ ਚੀਜ਼ ਤੋਂ ਬਚਣਾ ਹੈ। ਕਦੋਂ? ਜਨਵਰੀ 'ਚ, ਜਦੋਂ ਜਨਵਰੀ ਫਰਵਰੀ 'ਚ ਫਰਵਰੀ 'ਚ ਸੌਰੀ, ਤਾਂ ਜਦੋਂ ਸ਼ਨੀ ਤੋਂ ਕ੍ਰਾਸਿੰਗ ਹੋਏਗੀ, ਉਸ ਤੋਂ ਬਾਅਦ ਸੂਰਜ ਦੀ ਕ੍ਰਾਸਿੰਗ। ਸੂਰਜ ਤੁਹਾਡੇ ਅੱਠਵੇਂ ਖਾਨੇ ਦਾ ਮਾਲਕ ਹੈ। ਜਦੋਂ ਜਦੋਂ ਅਸ਼ਟਮੇਸ਼ ਲਗਨ ਚ ਆਉਂਦਾ ਹੈ, ਜਦੋਂ ਜਦੋਂ ਅਸ਼ਟਮੇਸ਼ ਤੁਹਾਡੇ ਲਗਨ ਦੇ ਮਾਲਕ ਤੋਂ ਕ੍ਰਾਸਿੰਗ ਕਰੇਗਾ, ਤਾਂ ਜਾਂ ਤਾਂ ਅਸ਼ਟਮੇਸ਼ ਪੀੜਤ ਹੋਏਗਾ ਤੇ ਜਾਂ ਫਿਰ ਤੁਹਾਡੇ ਲਗਨ ਦਾ ਮਾਲਕ। ਤੇ ਇਹ ਕਿੱਥੋਂ ਚੈੱਕ ਕਰਨਾ ਅਸੀਂ ਕਿ ਉਸ ਦੀ ਪਾਵਰ ਕਿੰਨੀ ਹੈ, ਉਹ ਬੈਠਾ ਕਿੱਥੇ ਹੈ।
ਉਸ ਨੂੰ ਮਿੱਤਰ ਗ੍ਰਹਿਾਂ ਦੀ ਕਿੰਨੀ ਸਪੋਰਟ ਹੈ ਤੇ ਬੁੱਧ ਕਿੱਥੇ ਹੈ, ਖਾਸ ਤੌਰ ਤੇ ਸ਼ੁੱਕਰ ਕਿੱਥੇ ਹੈ ਉਸ ਟਾਈਮ ਤੇ, ਤੇ ਉਸ ਟਾਈਮ ਤੇ ਰਾਹੂ ਕਿੱਥੇ ਹੈ। ਤਾਂ ਇਸ ਸਾਲ ਪੂਰਾ ਸਾਲ ਰਾਹੂ ਵੀ ਤੁਹਾਡੇ ਤੀਜੇ ਸਥਾਨ ਵਿੱਚ ਬੈਠਣ ਵਾਲਾ ਹੈ। ਹੁਣ ਮਿੱਤਰ ਗ੍ਰਹਿਾਂ ਦੀ ਸਪੋਰਟ ਬਾਰੇ ਗੱਲ ਕਰ ਰਹੇ ਹਾਂ ਆਪਾਂ, ਤਾਂ ਰਾਹੂ ਕਿੱਥੇ ਬੈਠਣ ਬੈਠੇਗਾ ਪੂਰਾ ਸਾਲ? ਤੀਸਰੇ ਸਥਾਨ ਵਿੱਚ। ਤਾਂ ਤੀਸਰੇ ਰਾਹੇ ਰਾਹੂ ਬੈਠ ਕੇ ਕੇਤੂ ਨੂੰ ਨੌਵੇਂ ਸਥਾਨ ਵਿੱਚ ਬੈਠ ਕੇ ਉਚਾਈ ਤੇ ਲੈ ਕੇ ਜਾਂਦਾ ਹੈ, ਕੇਤੂ ਨੂੰ ਉਚਾਈ ਤੇ ਲੈ ਕੇ ਜਾਂਦਾ ਹੈ। ਤਾਂ ਵਿਦੇਸ਼ ਯਾਤਰਾ ਲਈ ਇਹ ਸਾਲ ਤੁਹਾਡਾ ਅੱਛਾ ਹੈ ਮਕਰ ਲਗਨ ਮਕਰ ਰਾਸ਼ੀ ਵਾਲਿਆਂ ਦਾ। ਇੰਟਿਊਸ਼ਨ ਤੁਹਾਡੀ ਬੜੀ ਅੱਛੀ ਬਣੇਗੀ। ਕੋਈ ਪ੍ਰਾਪਰਟੀ ਲੈਣੀ ਹੈ, ਕੋਈ ਘਰ ਮਕਾਨ ਲੈਣਾ ਹੈ, ਕੋਈ ਘਰ ਮਕਾਨ ਬਣਾਉਣਾ ਹੈ, ਤਾਂ ਉਹਦੇ ਲਈ ਵੀ ਇਹ ਸਾਲ ਅੱਛਾ ਹੈ। ਵੈਸੇ ਅਗਲਾ ਸਾਲ ਇਸ ਤੋਂ ਵੀ ਬੈਸਟ ਹੈ, ਪਰ ਇਹ ਸਾਲ ਵੀ ਅੱਛਾ ਹੈ। ਰਾਹੂ ਤੋੜ ਭੰਨ ਕਰਕੇ, ਇਧਰੋਂ ਚੱਕ ਕੇ ਇਧਰੋਂ ਧਰ ਕੇ, ਇਹਨੂੰ ਇਦਾਂ ਕਰਕੇ ਇਦਾਂ ਕਰਕੇ ਇਹ ਚੀਜ਼ਾਂ ਤੁਹਾਡੀਆਂ ਕਰਵਾ ਦੇਗਾ। ਧੋਖੇ ਤੋਂ ਤੁਸੀਂ ਬਚਣਾ ਹੈ ਇਸ ਸਾਲ। ਜ਼ਿੰਦਗੀ 'ਚ ਤਰੱਕੀ ਹੋਏਗੀ ਪਰ ਧੋਖਾ ਵੀ ਨਾਲ ਨਾਲ ਹੋ ਸਕਦਾ। ਤਾਂ ਇਸ ਕਰਕੇ ਕਿਸੇ ਤੇ ਭਰੋਸਾ ਨਹੀਂ ਕਰਨਾ, ਆਪਣੇ ਬਿਜ਼ਨਸ ਤੇ ਕੰਮ ਕਰਦੀ ਇਨਵੈਸਟਮੈਂਟ ਕਰਦੇ ਸਨ। ਸ਼ਨੀ ਇਨਵੈਸਟਮੈਂਟ ਦਾ ਵੀ ਕਾਰਕ ਹੈ। ਕਿਸੇ ਫੈਕਟਰੀ ਦੀ, ਕਿਸੇ ਅੱਛੀ ਪ੍ਰਾਪਰਟੀ ਦੀ ਆਫਰ ਤੁਹਾਨੂੰ ਮਿਲ ਸਕਦੀ ਹੈ ਇਸ ਸਾਲ, ਤਾਂ ਤੁਹਾਨੂੰ ਉਹ ਕਰ ਲੈਣੇ ਚਾਹੀਦੇ ਆ। ਜਿਸ ਤਰ੍ਹਾਂ ਕੋਈ ਡੀਲ ਕਰਨੀ ਹੈ ਤਾਂ ਬਿਲਕੁਲ ਕਰੋ, ਠੀਕ ਹੈ। ਤਾਂ ਰਾਹੂ ਸ਼ਨੀ ਮਿੱਤਰ ਹੋਏ ਤੇ ਦੂਜਾ ਹੋਇਆ, ਤੀਜਾ ਕੌਣ ਹੈ? ਸ਼ੁੱਕਰ। ਤੇ ਸ਼ੁੱਕਰ ਸੋਚ ਤੇ ਡਿਪੈਂਡ ਕਰਦਾ, ਤੇ ਆਪਣੇ ਸ਼ੁੱਕਰ ਨੂੰ ਸ਼ਨੀ ਮਕਰ ਲਗਨ ਵਾਲਿਆਂ ਨੇ ਹਮੇਸ਼ਾ ਅੱਛਾ ਰੱਖਣਾ। ਉਹ ਕਿੱਦਾਂ? ਇਤਰ ਦੀ ਸ਼ੀਸ਼ੀ ਕੋਲ ਰੱਖੋ, ਪਿਤਾ ਦੇ ਪੈਰੀਂ ਹੱਥ ਲਗਾਉਂਦੇ ਰਹੋ, ਸਵੱਛ ਕੱਪੜੇ ਪਹਿਨੋ, ਖੂਬ ਸਾਰਾ ਪਰਫਿਊਮ ਲਗਾ ਕੇ ਰੱਖੋ, ਸ਼ੁੱਕਰ ਆਪੇ ਹੀ ਸ਼ੁਭ। ਆਪਣੇ ਵੇਟ ਜਿੰਨਾ ਹਰਾ ਚਾਰਾ ਗਊਸ਼ਾਲਾ ਪਾ ਕੇ ਆਓ, ਦੇਖੋ ਤਾਂ ਸਹੀ ਸ਼ੁੱਕਰ ਕਿੰਨਾ ਅੱਛਾ ਅਸਰ ਕਰਦਾ ਹੈ, ਸਭ ਅੱਛਾ ਹੋ ਜਾਏਗਾ, ਠੀਕ ਹੈ। ਤੇ ਹੁਣ ਆਪਾਂ ਗੱਲ ਕਰਦੇ ਹਾਂ, ਮਿੱਤਰ ਗ੍ਰਹਿਾਂ ਦੀ ਗੱਲ ਕਰ ਲਈ, ਤੇ ਹੁਣ ਆਪਾਂ ਗੱਲ ਕਰਦੇ ਹਾਂ ਕਿਹੜੇ ਮਹੀਨੇ ਤੁਹਾਡੇ ਲਈ ਸ਼ੁਭ ਜਾਣ ਵਾਲੇ। ਦੇਖੋ, ਵੈਸੇ ਤਾਂ ਪੂਰਾ ਸਾਲ ਹੀ ਤੁਹਾਡੇ ਲਈ ਸ਼ੁਭ ਹੈ, ਟੈਨਸ਼ਨ ਨਾ ਕਰੋ, ਪਰ ਆਪਾਂ ਜਨਵਰੀ, ਫਰਵਰੀ ਤੇ ਮਾਰਚ ਇਹ ਮਹੀਨੇ ਸਿਹਤ ਦਾ ਧਿਆਨ ਰੱਖਣਾ ਹੈ, ਪਿਤਾ ਦੀ ਸਿਹਤ ਦਾ ਧਿਆਨ ਰੱਖਣਾ ਹੈ, ਆਲੇ ਦੁਆਲੇ ਦੀਆਂ ਪਰੇਸ਼ਾਨੀਆਂ ਤੋਂ ਧਿਆਨ ਰੱਖਣਾ, ਤੇ ਬਾਕੀ ਸਾਲ ਤਕਰੀਬਨ ਤੁਹਾਡਾ ਸ਼ੁਭ ਹੀ ਜਾਏਗਾ। ਤੇ ਉਸ ਤੋਂ ਬਾਅਦ ਅਗਸਤ ਸਤੰਬਰ ਥੋੜਾ ਧਿਆਨ ਨਾਲ ਚੱਲਣਾ, ਤੇ ਬਾਕੀ ਸਾਰੀ ਸਾਲ ਸ਼ੁਭਤਾ ਵਾਲਾ ਜਾਏਗਾ। ਬਸ ਆਪਣੇ ਸ਼ਨੀ ਨੂੰ ਸ਼ੁਭ ਕਰਦੇ ਰਹੋ, ਠੀਕ। ਇੱਕ ਮੇਨ ਗੱਲ ਕਿ ਆਪਣੇ ਚਾਚੇ ਨਾਲ ਸੰਬੰਧ ਤੇ ਆਪਣੇ ਤਾਏ ਮਾਮੇ ਨਾਲ ਸੰਬੰਧ ਬਿਲਕੁਲ ਅੱਛੇ ਰੱਖਣੇ, ਉਹਨਾਂ ਦੁਆਰਾ ਕੋਈ ਨਾ ਕੋਈ ਤੁਹਾਨੂੰ ਪ੍ਰੋਬਲਮ ਮੰਗਲ ਦੀ ਸਥਿਤੀ ਕਰਕੇ ਆ ਸਕਦੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਕਾਰੋਬਾਰ ਦੀ। ਆਪਣਾ ਕੰਮਕਾਰ ਕਰਨ ਵਾਲਿਆਂ ਲਈ ਇਹ ਸਾਲ ਸਭ ਤੋਂ ਬੈਸਟ ਜਾਏਗਾ। ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਕੇਤੂ ਨੌਵੇਂ ਚੱਲਣ ਵਾਲਾ ਹੈ ਤੇ ਕੇਤੂ ਨੌਵੇਂ ਉਚਾਈ ਤੇ ਲੈ ਕੇ ਜਾਏਗਾ ਤੁਹਾਨੂੰ। ਕੁੱਤਿਆਂ ਦੀ ਸੇਵਾ ਕਰਨੀ ਸ਼ੁਰੂ ਕਰ ਦਿਓ, ਬਹੁਤ ਅੱਛਾ ਹੋ ਜਾਏਗਾ। ਕਾਲੇ ਚਿੱਟੇ ਦਿਲ ਤਿਲ ਜਲ ਪ੍ਰਵਾਹ ਕਰੋ। ਤਾਂ ਬਿਜ਼ਨਸ ਕੰਮਕਾਰ ਵਿੱਚ ਕੀਤੀ ਗਈ ਇਨਵੈਸਟਮੈਂਟ ਤੁਹਾਨੂੰ ਕਾਫੀ ਫਾਇਦਾ ਦੇਣ ਵਾਲੀ ਹੈ। ਤਾਂ ਬਿਜ਼ਨਸ ਲਈ ਇਹ ਸਾਲ ਅੱਛਾ। ਵਿਦਿਆਰਥੀਆਂ ਦੀ ਗੱਲ ਕਰੀਏ ਤਾਂ ਥੋੜਾ ਹਲਕੇ ਚ ਲੈਂਦੇ ਆ ਮਕਰ ਲਗਨ ਵਾਲੇ ਆਪਣੀ ਪੜ੍ਹਾਈ ਨੂੰ, ਸੀਰੀਅਸਲੀ ਨਹੀਂ ਲੈਂਦੇ। ਦੋ ਦਿਨ ਪੜ੍ਹੇ ਤਾਂ ਚਾਰ ਦਿਨ ਫਿਰ ਨਹੀਂ ਨਹੀਂ ਕਰ ਲਾਂਗੇ, ਹਲਕੇ ਚ ਲਓਗੇ ਤਾਂ ਓਨੇ ਨੰਬਰ ਨਹੀਂ ਆਉਣੇ ਜਿੰਨਾ ਤੁਹਾਡਾ ਦਿਮਾਗ ਆ। ਬੈਠ ਕੇ ਸਟੇਬਿਲਿਟੀ ਨਾਲ ਕੀਤੇ ਕੰਮ ਹੀ ਤੁਹਾਨੂੰ ਸਕਸੈਸ ਦਿਵਾਉਣਗੇ, ਪਰ ਸ਼ੁੱਕਰ ਤੁਹਾਨੂੰ ਬੈਠਣ ਨਹੀਂ ਦੇਵੇਗਾ, ਤਾਂ ਉਹਦੇ ਲਈ ਤੁਸੀਂ ਕੀ ਕਰਨਾ ਹੈ? ਮਾਤਾ ਦੇ ਪੈਰੀਂ ਹੱਥ ਆਪਣੇ ਚੰਦਰ ਨੂੰ ਸ਼ੁਭ ਕਰਨਾ ਹੈ ਤੇ ਸ਼ੁੱਕਰ ਨੂੰ ਜੇ ਸ਼ੁਭ ਫਲ ਦਵੇ ਤੁਹਾਨੂੰ, ਗਾਂ ਨੂੰ ਰੋਟੀ ਪਾਉਂਦੇ ਰਹੋ ਤਾਂ ਕਿ ਸਟੇਬਿਲਿਟੀ ਬਣੀ ਰਹੇ, ਠੀਕ ਹੈ? ਤੇ ਹੁਣ ਗੱਲ ਕਰਦੇ ਹਾਂ ਆਪਾਂ ਜੌਬ ਕਰਨ ਵਾਲਿਆਂ ਦੀ, ਨੌਕਰੀ ਕਰਨ ਵਾਲੇ। ਨੌਕਰੀ ਕਰਨ ਵਾਲੇ ਜਿਹੜੇ ਮਕਰ ਲਗਨ ਮਕਰ ਰਾਸ਼ੀ ਵਾਲੇ ਆ ਨਾ, ਵੈਸੇ ਤਾਂ ਇਹਨਾਂ ਦਾ ਸਟੇਬਲ ਚੱਲੇਗਾ, ਪਰ ਫਿਰ ਵੀ ਇਹ ਨਾਲ ਛੋਟਾ ਮੋਟਾ ਬਿਜ਼ਨਸ ਕਰਨ ਬਾਰੇ ਤੁਸੀਂ ਸੋਚ ਰਹੇ ਹੋ ਤਾਂ ਇਹ ਸਾਲ ਤੁਹਾਡੇ ਲਈ ਬੈਸਟ ਹੈ। ਛੋਟਾ ਮੋਟਾ ਨਾਲ ਕੰਮ ਵੀ ਕਰ ਲਓ, ਨੌਕਰੀ ਤੇ ਤੁਹਾਡੀ ਠੀਕ ਠਾਕ ਚੱਲਦੀ ਰਹਿਣੀ। ਕੋਈ ਦੁਕਾਨਦਾਰੀ ਦੀ, ਕੋਈ ਕੱਪੜੇ ਦੀ, ਕੋਈ ਕਿਸੇ ਚੀਜ਼ ਦੀ ਆਫਰ ਤੁਹਾਨੂੰ ਮਿਲ ਰਹੀ ਹੈ ਤਾਂ ਉਹ ਤੁਸੀਂ ਕੰਮਕਾਰ ਖੋਲ ਸਕਦੇ ਹੋ, ਚਾਹੇ ਉਹ ਖਾਣ ਪੀਣ ਦਾ ਹੀ ਕਿਉਂ ਨਾ ਹੋਵੇ। ਸ਼ਨੀ ਦੂਜੇ ਤੁਹਾਨੂੰ ਸ਼ੁਭਤਾ ਵਾਲੇ ਪਾਸੇ ਲੈ ਕੇ ਜਾਏਗਾ, ਸਕਸੈਸ ਦਵਾਏਗਾ ਤੇ ਅੱਛਾ ਪੈਸਾ ਕਮਾਓਗੇ ਤੁਸੀਂ ਇਸ ਸਾਲ। ਹੁਣ ਜਾਣਦੇ ਹਾਂ ਸ਼ਨੀ ਲਗਨ ਵਾਲਿਆਂ ਦੇ ਲਈ, ਮਕਰ ਲਗਨ ਵਾਲਿਆਂ ਦੇ ਲਈ ਸਟੋਨ ਕਿਹੜਾ ਪਾ ਸਕਦੇ ਹੋ ਤੁਸੀਂ। ਵੈਸੇ ਤੁਸੀਂ ਡਾਇਮੰਡ ਪਾ ਸਕਦੇ ਹੋ, ਜਰਕਨ ਪਾ ਸਕਦੇ ਹੋ, ਓਪਲ ਪਾ ਸਕਦੇ ਹੋ, ਕਿਉਂਕਿ ਤੁਹਾਡੀ ਸੋਚ ਤੇ ਸਰਕਾਰ ਯਾਨੀ ਕਰਮ ਸਥਾਨ ਦਾ ਮਾਲਕ ਹੈ। ਪੰਨਾ ਸਟੋਨ ਤੁਹਾਨੂੰ ਨਹੀਂ ਪਾਉਣਾ ਚਾਹੀਦਾ। ਅਗਰ ਤੁਸੀਂ ਪਾ ਰਹੇ ਹੋ ਪੰਨਾ ਤਾਂ ਆਪਣੇ ਆਪਣੀ ਜਨਮ ਪੱਤਰੀ ਵਿੱਚ ਬੁੱਧ ਦੀ ਸਥਿਤੀ ਜਾਣੋ ਜ਼ਰੂਰ ਤੇ ਫਿਰ ਤੁਸੀਂ ਪੰਨਾ ਪਾ ਸਕਦੇ ਹੋ। ਅਗਰ ਕੋਈ ਰੋਗ ਬਿਮਾਰੀ ਦੀ ਪਰੇਸ਼ਾਨੀ ਹੋਵੇ ਜਾਂ ਕਿਸਮਤ ਦਾ ਸਾਥ ਪੂਰੀ ਤਰ੍ਹਾਂ ਨਾ ਮਿਲ ਰਿਹਾ ਹੋਵੇ ਤਾਂ ਤੁਹਾਨੂੰ ਪੰਨਾ ਸਟੋਨ ਪਾਣਾ ਵੀ ਸ਼ੁਭਤਾ ਦਿੰਦਾ। ਤੇ ਅਗਰ ਤੁਹਾਡੀ ਉਮਰ ਪੈਂਤੀ ਛੱਤੀ ਸਾਲ ਤੋਂ ਜ਼ਿਆਦਾ ਹੈ ਤਾਂ ਤੁਸੀਂ ਨੀਲਮ ਵੀ ਪਾ ਸਕਦੇ ਹੋ। ਕਿਹੜਾ ਨਗ ਤੁਸੀਂ ਨਹੀਂ ਪਾਉਣਾ? ਤੁਸੀਂ ਖਾਸ ਤੌਰ ਤੇ ਕੋਸ਼ਿਸ਼ ਕਰਨੀ ਆ ਕਿ ਮਾਣਕ ਨਗ ਨਹੀਂ ਪਾਉਣਾ, ਮਾਣਕ ਸਟੋਨ ਨਹੀਂ ਪਾਉਣਾ, ਠੀਕ, ਜੋ ਸੂਰਜ ਦਾ ਹੁੰਦਾ, ਕਿਉਂਕਿ ਸੂਰਜ ਤੁਹਾਡੇ ਅੱਠਵੇਂ ਖਾਨੇ ਦਾ ਮਾਲਕ ਹੈ, ਤਾਂ ਇਹ ਸਟੋਨ ਬਿਲਕੁਲ ਵੀ ਨਹੀਂ ਪਾਉਣਾ। ਤੇ ਹੁਣ ਆਪਾਂ ਗੱਲ ਕਰਦੇ ਹਾਂ ਨੰਬਰਸ ਦੇ ਹਿਸਾਬ ਨਾਲ। ਪ੍ਰਾਪਰਟੀ ਲਈ ਤਾਂ ਚਲੋ ਇਹ ਸਾਲ ਅੱਛਾ ਹੈ, ਤੇ ਨੰਬਰ ਦੇ ਹਿਸਾਬ ਨਾਲ ਨੰਬਰ ਮੀਨਸ ਅੱਠ ਨੰਬਰ ਹੈ, ਵੀਹ ਸੌ ਚੌਵੀ, ਵੀਹ ਸੌ ਚੌਵੀ ਅੱਠ ਨੰਬਰ ਬਣਦਾ। ਤੇ ਅੱਠ ਨੰਬਰ ਵੈਸੇ ਅੱਠਵੀਂ ਰਾਸ਼ੀ ਮੰਗਲ ਦੀ ਹੈ, ਪਰ ਇਹ ਸ਼ਨੀ ਦਾ ਨੰਬਰ ਹੈ। ਆਪਾਂ ਹਰ ਰਾਸ਼ੀ 'ਚ ਦੱਸਿਆ ਕਿ ਸ਼ਨੀ ਦਾ ਨੰਬਰ ਹੈ ਤੇ ਸ਼ਨੀ ਤੇ ਤੁਹਾਡੇ ਲਗਨ ਦਾ ਮਾਲਕ ਹੈ, ਤੇ ਅੱਠ ਨੰਬਰ ਇਹ ਤੁਹਾਨੂੰ ਬਹੁਤ ਕੁਝ ਦੇ ਕੇ ਜਾਏਗਾ, ਬਹੁਤ ਅੱਛੀ ਸਕਸੈਸ ਦਵਾਏਗਾ, ਅੱਛਾ ਕੰਮ ਕਰ ਦਵਾਏਗਾ। ਤੇ ਨੰਬਰ ਦੀ ਐਨਰਜੀ ਤੁਸੀਂ ਸ਼ੁਭਤਾ ਨਾਲ ਲੈਣੀ ਹੈ। ਜਾਂ ਤੁਹਾਨੂੰ ਲੱਗੇ ਕਿ ਇਹ ਸਾਨੂੰ ਹੋਰ ਜ਼ਿਆਦਾ ਅੱਛਾ ਕਰੇ ਤਾਂ ਕਿਸੇ ਮਜ਼ਦੂਰ ਨੂੰ, ਲੇਬਰ ਕਰਨ ਵਾਲੇ ਨੂੰ, ਜੋ ਕਿ ਸ਼ਨੀ ਦਾ ਕੰਮ ਕਰਦਾ ਹੋਵੇ, ਰਿਕਸ਼ਾ ਚਲਾਉਂਦਾ ਹੋਵੇ, ਕੋਈ ਬਿਲਡਿੰਗ ਮਟੀਰੀਅਲ ਦਾ ਕੰਮ ਕਰਦਾ, ਕੋਈ ਲੇਬਰ ਦਾ ਕੰਮ ਕਰਦਾ, ਇੱਟਾਂ ਜੋ ਇੱਟਾਂ ਬਜਰੀ ਰੇਤੇ ਦਾ ਕੰਮ ਕਰਦੇ ਆ, ਜਾਂ ਤੁਹਾਡਾ ਇਸ ਤਰ੍ਹਾਂ ਦਾ ਕੰਮ ਹੈ ਤਾਂ ਉੱਥੇ ਕੋਈ ਮਜ਼ਦੂਰ ਲੱਗੇ ਹੋਏ ਆ, ਤਾਂ ਉਹਨਾਂ ਨੂੰ ਜੁੱਤੀ ਵਗੈਰਾ ਦਾਨ ਹਰ ਸਾਲ ਕਰਦੇ ਰਹੋ। ਸੱਚ ਜਾਣੋ ਇਹ ਨੰਬਰ ਤੁਹਾਨੂੰ ਉਸ ਦੀ ਐਨਰਜੀ ਦੇਣੀ, ਸ਼ੁਭਤਾ ਨਾਲ ਦੇਣੀ ਸ਼ੁਰੂ ਕਰ ਦੇਵੇਗਾ। ਤਾਂ ਇਹ ਨੰਬਰ ਤੁਹਾਡੇ ਲਈ ਬੈਸਟ ਹੈ, ਅੱਛਾ ਹੈ, ਅੱਛਾ ਤੁਹਾਡਾ ਜਾਣ ਵਾਲਾ ਹੈ ਇਹ ਸਾਲ। ਪੋਜ਼ਿਟਿਵ ਇਹ ਰਹੇਗਾ ਕਿ ਜਿੰਨਾ ਆਪਣੇ ਲਈ ਅੱਛਾ ਸੋਚੋਗੇ ਓਨਾ ਹੀ ਅੱਛਾ ਹੋਏਗਾ। ਵਾਧੂ ਖੱਜਲ ਖਵਾਰੀ ਦਿਮਾਗ ਤੇ ਚੱਕਣੀ ਬੰਦ ਕਰ ਦਿਓ, ਜੋ ਮਕਰ ਰਾਸ਼ੀ ਵਾਲੇ ਤਕਰੀਬਨ ਦੂਜਿਆਂ ਦੀ ਲੈ ਕੇ ਆਪ ਬਿਮਾਰ ਹੀ ਹੋ ਜਾਂਦੇ।
ਠੀਕ ਹੈ? ਤਾਂ ਇਸ ਕਰਕੇ ਇਮੋਸ਼ਨਲ ਜ਼ਿਆਦਾ ਨਹੀਂ ਹੋਣਾ। ਚਾਂਦੀ ਦੇ ਗਲਾਸ 'ਚ ਪਾਣੀ ਪੀਂਦੇ ਰਹਿਣਾ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਨੇ, ਤੇ ਇੱਕ ਪੰਨਾ ਸਟੋਨ ਜਾਂ ਤੁਸੀਂ ਜਰਕਨ ਜਾਂ ਡਾਇਮੰਡ ਪਾ ਸਕਦੇ ਹੋ। ਦੁੱਧ ਮੱਥੇ ਤੇ ਲਾਉਣਾ ਪੂਰਾ ਸਾਲ ਨਹੀਂ ਭੁੱਲਣਾ, ਸ਼ਨੀ ਤੁਹਾਨੂੰ ਬੜਾ ਸ਼ੁਭ ਦੇਗਾ। ਅਗਰ ਸਿਹਤ ਦੀ ਜ਼ਿਆਦਾ ਪ੍ਰੋਬਲਮ ਆਵੇ, ਵੀ ਦੱਸ ਦਿੰਦੇ ਹਾਂ ਤੁਹਾਨੂੰ, ਤਾਂ ਕਾਲੀ ਮਾਹਾਂ ਦੀ ਦਾਲ ਲੈ ਕੇ ਕਦੇ-ਕਦੇ ਲੰਗਰ 'ਚ ਦੇਣੀ ਸ਼ੁਰੂ ਕਰ ਦਿਓ, ਸਿਹਤ ਠੀਕ ਹੋ ਜਾਏਗੀ। ਆਪਣੀ ਵੇਟ ਜਿੰਨਾ ਪੂਰਾ ਹਰਾ ਚਾਰਾ ਲਓ, ਗਊਸ਼ਾਲਾ ਦਿਓ, ਦੇਖੋ ਤਾਂ ਸਹੀ ਸਿਹਤ ਬਿਲਕੁਲ ਠੀਕ ਹੋ ਜਾਏਗੀ। ਤਾਂ ਇਹ ਸੀ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਲਈ ਕਿਵੇਂ ਜਾਏਗਾ ਵੀਹ ਸੌ ਚੌਵੀ। ਨਵਾਂ ਸਾਲ ਤੁਹਾਡੇ ਲਈ ਬਹੁਤ ਸ਼ੁਭ ਜਾਵੇ, ਬਹੁਤ ਹੀ ਅੱਛਾ ਰਹੇ, ਹਨਾ? ਤਾਂ ਇਹਦੇ ਲਈ ਤੁਸੀਂ ਇੱਕ ਹੋਰ ਉਪਾਅ ਕਰਦੇ ਰਹਿਣਾ ਹੈ ਮਕਰ ਲਗਨ ਤੇ ਮਕਰ ਰਾਸ਼ੀ ਵਾਲਿਆਂ ਨੇ। ਇੱਕ ਵਾਈਟ ਕਲਰ ਦਾ ਕੱਪੜਾ ਜਾਂ ਇੱਕ ਇਤਰ ਦੀ ਸ਼ੀਸ਼ੀ ਵਾਈਟ ਕੱਪੜੇ ਚ ਲਪੇਟ ਕੇ ਆਪਣੇ ਕੋਲ ਰੱਖ ਲੈਣੀ ਹੈ। ਸੱਚ ਜਾਣੋ, ਅਗਰ ਉੱਤੇ ਤੁਸੀਂ ਅੱਠ ਨੰਬਰ ਲਿਖ ਲੈਂਦੇ ਹੋ, ਤੁਹਾਨੂੰ ਆ ਪਹਿਲਾਂ ਐਨਰਜੀ ਲਓ, ਦੇਖੋ ਕਿ ਤੁਹਾਡਾ ਲੱਕੀ ਨੰਬਰ ਕੀ ਹੈ। ਆਪਣੀ ਡੇਟ ਆਫ ਬਰਥ ਦੇ ਹਿਸਾਬ ਨਾਲ ਵੀ ਹੈ, ਪਰ ਇਹ ਸਾਲ ਤੁਹਾਡੇ ਲਈ ਮਕਰ ਲਗਨ ਵਾਲਿਆਂ ਲਈ ਸ਼ੁਭ ਜਾਵੇ, ਇਸ ਦੇ ਲਈ ਤੁਸੀਂ ਉਹ ਇਤਰ ਵਾਲੀ ਸ਼ੀਸ਼ੀ ਲਪੇਟ ਕੇ ਉੱਤੇ ਅੱਠ ਨੰਬਰ ਲਿਖ ਕੇ ਜਾਂ ਵੀਹ ਸੌ ਚੌਵੀ ਲਿਖ ਕੇ ਆਪਣੀ ਜੇਬ 'ਚ ਪਾਓ, ਸ਼ੁਭ ਹੋ ਜਾਣਾ ਸਾਰਾ ਕੁਝ। ਉਸ ਤੋਂ ਬਾਅਦ ਸਵਾਸਤਿਕ ਵੀ ਬਣਾ ਸਕਦੇ ਹੋ, ਹੋਰ ਸ਼ੁਭ ਹੋ ਜਾਣਾ। ਠੀਕ ਹੈ ਜੀ, ਚਲੋ ਇੱਕ ਵਾਰ ਫਿਰ ਤੋਂ ਨਵੇਂ ਸਾਲ ਦੀਆਂ ਮੁਬਾਰਕਾਂ। ਇਹ ਵੀਹ ਸੌ ਚੌਵੀ ਤੁਹਾਡੇ ਲਈ ਬਹੁਤ ਸ਼ੁਭ ਜਾਵੇ। ਸਤਿ ਸ਼੍ਰੀ ਅਕਾਲ।